ਸਾਰੇ ਦੇ ਨਾਰੇ ਲਾਉਣੇ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੀਰੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਬਲਬੀਰ ਵੀਰੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਸ਼ੇਰ ਦੇ ਕਾਤਲ ਨੂੰ ਗ੍ਰਿਫਤਾਰ ਕਰੋ! ਮੇਰੇ ਕੋਲ ਗ੍ਰਿਫਤਾਰ ਕਰੋ! ਬਲਬੀਰ ਸਿੰਘ ਵੀਰੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਕਿਸਾਨਾਂ ਦਾ ਏਕਾ ਜਿੰਦਾਬਾਦ! ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵੀਰੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਵੀਰੇ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਸ਼ੇਰ ਸਿੰਘ ਢੀਂਡਸਾ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਧਰਨੇ ਦੀ ਬਾਅਦ ਚ ਲਾਵਾਂਗੇ ਜੀ। ਸੋ ਬਹੁਤ ਬਹੁਤ ਇਸ ਚੈਨਲ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਜਿਹੜੀ ਸਾਡੀ ਆਵਾਜ਼ ਆ, ਅਸੀਂ 17 ਤਰੀਕ ਤੋਂ ਲੈ ਕੇ ਇਸ ਥਾਣੇ ਦੇ ਵਿੱਚ ਖੱਜਲ ਖੁਆਰ ਹੋ ਰਹੇ ਹਾਂ, ਪਰ ਪ੍ਰਸ਼ਾਸਨ ਸਾਨੂੰ ਸਾਡੀ ਗੱਲ ਸੁਣਨ ਦੀ ਬਜਾਏ ਆਪਦੀਆਂ ਗੱਲਾਂ ਸਾਨੂੰ ਸੁਣਾ ਰਿਹਾ ਹੈ ਵੀ ਜਿਵੇਂ ਅਸੀਂ ਜਵਾਕ ਹੁੰਦੇ ਆ, ਸਾਨੂੰ ਕਹਿ ਰਿਹਾ ਵੀ ਤੁਸੀਂ ਜਵਾਕਾਂ ਵਾਲੀ ਜਗ੍ਹਾ ਬੈਠੋ। ਕਹਿੰਦੇ ਸਾਡੇ ਤੇ ਵਿਸ਼ਵਾਸ ਕਰੋ, ਤੁਸੀਂ ਬਲਵੀਰ ਸਿੰਘ ਦਾ ਜਿਹੜਾ ਪੋਸਟਮਾਰਟਮ ਕਰਵਾਓ। ਭਰਾਵੋ, ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਜੀ ਦਾ ਵੀ ਜਿਹੜੇ ਰਿਸ਼ਤੇਦਾਰ ਆਈ ਆ, 17 ਤੋਂ ਕਹਿੰਦੇ ਨੇ, ਅਸੀਂ ਜਦੋਂ ਮੇਨ ਅਸੀਂ ਇਹ ਗੱਲ ਚਾਹੁੰਦੇ ਆ, ਜਦੋਂ ਜਨਕ ਰਾਜ ਚੋਪੜਾ ਸੀ, ਉਹਨਾਂ ਨੂੰ ਫੜ ਕੇ ਫੜਾਤਾ ਜਿਹੜਾ ਕੀ ਕਹਿੰਦੇ ਤੇ ਕਹਿੰਦੇ ਬੰਦਾ ਉਹਨੇ ਕੇ ਮਾਰ ਕੇ ਦੇਤਾ। ਸੋ ਜਿਹੜੀ ਗੱਲਬਾਤ ਆ, ਅਸੀਂ ਅੱਗੇ ਚੁਕਾਉਂਦੇ ਵੀ ਇਹ ਧਰਨੇ ਨਾਲ ਕਿਵੇਂ ਕਰ ਰਹੇ ਆ। ਸੋ ਇਹਨਾਂ ਤੱਕ ਸਾਰਿਆਂ ਨੇ ਐਸੇ ਤਰ੍ਹਾਂ ਹੀ ਬੈਠੇ ਰਹਿਣਾ ਜੀ। ਧੰਨਵਾਦ।
ਸਰ, ਕੀ ਗੱਲ ਹੋਈ ਹੈ ਜਿਹੜਾ ਤੁਹਾਨੂੰ ਅੱਜ ਫੂਲ ਥਾਣੇ ਵਿੱਚ ਧਰਨਾ ਲਾਉਣ ਦੀ ਨੌਬਤ ਆਈ?
ਸਭ ਤੋਂ ਪਹਿਲਾਂ ਸਾਰੇ ਭਰਾ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ, ਅਸੀਂ 17 ਤਰੀਕ ਤੋਂ ਲੈ ਕੇ ਜਿਹੜਾ ਥਾਣੇ ਦੇ ਵਿੱਚ ਲਗਾਤਾਰ ਹੋ ਰਹੇ ਹਾਂ, ਕਿਉਂਕਿ ਸਾਡੇ ਪਿੰਡ ਦਾ ਜਿਹੜਾ ਕਿਸਾਨ ਬਲਬੀਰ ਸਿੰਘ ਹੈ, ਬਲਬੀਰ ਸਿੰਘ ਨੇ ਕੋਈ 20 ਸਾਲ ਪਹਿਲਾਂ ਸਾਡਾ ਪਲਾਟ ਗਿਆ, ਉਹਦੇ ਨਾਲ ਕੋਈ ਉਹਦਾ ਕੋਈ 10 ਦੇ 20 ਹਜ਼ਾਰ ਦਾ ਕੋਈ ਲੈਣ ਦੇਣਾ ਸੀਗਾ।
ਬਾਅਦ ਨੇ ਇੰਨਾ ਬਲਵੀਰ ਸਿੰਘ ਨੂੰ ਮਜਬੂਰ ਕਰਤਾ। ਪਤਾ ਬਲਵੀਰ ਸਿੰਘ ਕੋਲੇ ਜ਼ਮੀਨ ਸੀ ਹੈ, ਜ਼ਮੀਨ ਵੀ ਬਲਵੀਰ ਸਿੰਘ ਸਾਰੀ ਵੇਚਤੀ। ਜਿਹਨੇ ਆੜ੍ਹਤੀਏ ਦੇ ਜਿਹੜੇ ਪੈਸੇ ਸੀਗੇ, ਉਹਨੇ ਪੈਸੇ ਵੀ ਸਾਰੇ ਮੋੜਤੇ ਸੀਗੇ। ਉਸ ਟਾਈਮ ਕੋਈ ਜਿਹੜਾ ਪ੍ਰਨੋਟ ਆ, ਆੜ੍ਹਤੀਏ ਨੇ ਕੋਈ ਆਪਦੇ ਕੋਲੇ ਨੋਟ ਰੱਖਣਾ। ਹੁਣ 4-5 ਸਾਲ ਤੋਂ ਜੀ ਆੜ੍ਹਤੀਏ ਦੀ ਕੁੜੀ ਆ, ਉਹ ਵਕੀਲ ਲੱਗੀ ਆ। ਸਾਡੇ ਪਿੰਡ ਜਿਹੜੇ ਪੰਜ ਕੇਸ ਆ, ਕੁੜੀ ਆਪਦੇ ਤੌਰ ਤੇ ਪਾਏ ਆ, ਪਾ ਕੇ ਉਹ ਪਰਿਵਾਰ ਨੂੰ ਡਰਾ ਮਾਰਾ, ਕਿਸੇ ਦਾ ਪਲਾਟ ਲਿਆ, ਕਿਸੇ ਤੋਂ ਜ਼ਮੀਨ ਲਈ ਆ। ਉਸੇ ਤਰ੍ਹਾਂ ਹੀ ਇਹ ਜਿਹੜਾ ਆੜ੍ਹਤੀ ਰਾਜ, ਇਹਨਾਂ ਨੇ ਸਾਡੇ ਪਿੰਡ ਸਿੰਘ ਸਾਹਿਬ ਪਟਵਾਰੀ ਤੇ ਕਾਨੂੰਗੋ ਇਹਨਾਂ ਨੂੰ 17 ਤਰੀਕ ਨੂੰ ਸਾਡੇ ਪਿੰਡ ਲੈ ਕੇ ਗਏ। ਉਹ ਜਾ ਕੇ ਇਹਨਾਂ ਨੂੰ ਘਰ ਦੀ ਘਰ ਆ, ਨਾਲ ਲੱਗਦਾ ਪਲਾਟ ਦਿਖਾਇਆ। ਪਰ ਭਾਈ ਬਲਵੀਰ ਦੀ ਸੀਗੀ, ਉਹ 20 ਸਾਲ ਪਹਿਲੇ ਵਿਕੀ ਆ। ਤੇ ਜਿਹੜਾ ਉਹਦੇ ਭਰਾ ਸੀਗਾ, ਸਾਂਝੇ ਇਹਨਾਂ ਸਾਂਝਾ ਮੁਸ਼ਤਰਕਾ ਪਿਆ, ਸਾਂਝੇ ਮੁਸ਼ਤਰਕੇ ਦੇ ਵਿੱਚ ਇਹ ਦਿਖਾ ਰਹੇ ਸੀ ਵੀ ਕਹਿੰਦੇ ਯਾਰ ਵੀ ਸਾਨੂੰ ਇੱਥੋਂ ਪਲਾਟ ਵੀ ਅਸੀਂ ਲੈਂਦੇ ਹਾਂ ਵੀ ਸਾਡੇ ਹੋ ਜਾਣਗੇ। ਆਪਾਂ ਜਿਹਦੀ ਜਿਹੜੇ ਬਲਵੀਰ ਸਿੰਘ ਦੇ ਭਰਾ ਆ ਗਏ, ਕਿਸੇ ਦਾ ਜਾਂ ਜਿਹੜੇ ਬਲਵੀਰ ਸਿੰਘ ਦੇ ਭਰਾ ਉਹ ਕਿਉਂ ਜੀ ਕਰਕੇ ਉਹਨੇ ਉਸ ਤੋਂ ਬਾਅਦ ਇਹਨਾਂ ਨੇ ਪਹੁੰਚ ਕੀਤੀ ਹੈ ਵੀ ਗਿਆ ਆੜ੍ਹਤੀਏ ਦੇ ਲਈ ਦਾ ਵੀ ਤੇਰਾ ਪਿਆ ਸਾਡੇ ਨਾਲ ਚੱਲ ਕੇ ਆਪਾਂ ਗੱਲ ਕਰਨੀ ਆ। ਉਹਨੇ ਇਸ ਗੱਲ ਤੋਂ ਮਨਾ ਕਰਤਾ ਵੀ ਕਹਿੰਦਾ ਮੇਰਾ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਉਹਦੇ ਆਧਾਰ ਤੇ ਮੈਂ ਜਿਹੜੀ ਕਾਰਵਾਈ ਮੈਂ ਕਰਾ ਲਊ। ਨਹੀਂ, ਉੱਥੇ ਉਹਨੇ ਗੱਲ ਨਹੀਂ ਸੁਣੀ। ਪਟਵਾਰੀ ਨੂੰ ਪੁੱਛਿਆ, ਪਟਵਾਰੀ ਕਹਿੰਦਾ ਜੋ ਕੋਰਟ ਆਰਡਰ ਆ ਜੀ, ਜੋ ਫੈਸਲਾ ਕਰਤਾ ਵੀ ਅਸੀਂ ਕਰ ਸਕਦੇ ਹਾਂ। ਫਿਰ ਤੋਂ ਬਾਅਦ ਇਹਨੂੰ ਜਿਹੜਾ ਜੱਟ ਦਾ ਤੇ ਹੰਸੜਾ ਦਾ ਮੁੰਡਾ ਧਿਆਨ ਦਾ ਜਿਹੜਾ ਮੁੰਡਾ ਇੱਕ ਸਲਾਬਤਪੁਰੇ ਤੋਂ ਆ ਜੀ, ਉਹਨਾਂ ਤੋਂ ਤੰਗ ਆ ਕੇ ਇਹਨੇ ਬਲਵੀਰ ਸਿੰਘ ਨੇ ਸੁਸਾਈਡ ਕੀਤੀ ਆ। ਜਿਹੜੀ ਸਾਰੀ ਰਹੀ ਆ ਗਈ, ਉਹਦੀ ਸਿਵਲ ਹਸਪਤਾਲ ਰਾਮਪੁਰਾ ਪਈ ਹੈ। ਉਦੋਂ ਤੋਂ ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇ, ਤਾਂ ਜਿਹੜਾ ਬਲਵੀਰ ਸਿੰਘ ਸੀ ਪੋਸਟਮਾਰਟਮ ਕਰਾ ਕੇ ਉਸ ਕਰ ਸਕੇ। ਪ੍ਰਸ਼ਾਸਨ ਨੇ ਪਹਿਲਾਂ 7-3 ਦਿਨ ਟਾਈਮ ਲਿਆ ਸੀ ਤੇ 3 ਦਿਨਾਂ ਦੇ ਵਿੱਚ ਅਸੀਂ ਗ੍ਰਿਫਤਾਰ ਕਰਾਂਗੇ ਇਹਨੂੰ, ਜਾਂ ਨੂੰ ਗ੍ਰਿਫਤਾਰ ਅਸੀਂ ਕਰਾਇਆ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਭਰੋਸਾ ਬਾਹਰ ਹੀ ਕਿਹਾ ਜਾ ਰਿਹਾ ਵੀ ਤੁਸੀਂ ਪੋਸਟਮਾਰਟਮ ਕਰਾ ਦਿਓ ਤੇ ਇਹਦਾ ਸੰਸਕਾਰ ਤੁਹਾਡੇ ਨਾਲ ਆ, ਨਾਲ ਆ। ਅਸੀਂ ਇਹਨਾਂ ਦਾ ਵਿਸ਼ਵਾਸ ਇਹਨਾਂ ਤੇ ਕਿਉਂ ਨਹੀਂ ਕਰਦੇ? ਸਾਡਾ ਕਿਸਾਨ ਨਾਇਬ ਸਿੰਘ ਉਹਦੀ ਲੜਕੀ ਇੱਥੇ ਪੂਲੇ ਵਿਆਹੀ ਆ, ਉਹ ਖਾਣੇ ਦੀ ਆਤਮ ਹੱਤਿਆ ਕੀਤੀ ਆ। ਪਰਿਵਾਰ ਨੇ ਭਰੋਸਾ ਕੀਤਾ, ਅੱਛਾ ਤੇ ਐਫਡੀ ਸਾਹਿਬ ਉਹਨਾਂ ਨੇ ਨਾਇਬ ਸਿੰਘ ਦਾ ਸੰਸਕਾਰ ਕਰਤਾ ਸੀਗਾ। ਪਰ ਉਹ ਬਾਅਦ ਦੋ ਬੰਦਿਆਂ ਨੂੰ ਅਰੈਸਟ ਕੀਤਾ ਜਿਹਨਾਂ ਨੂੰ ਬਾਹਲੀ ਜ਼ਰੂਰਤ ਨਹੀਂ ਸੀਗੀ ਉਹਦੇ ਕੇਸ ਦੇ ਵਿੱਚ। ਬਾਕੀ ਜੋ ਦੋਸ਼ੀ ਆ ਸ਼ਰੇਆਮ ਪਿੰਡਾਂ ਦੇ ਵਿੱਚ ਘੁੰਮ ਰਹੇ ਆ, ਉਹ ਅਸੀਂ ਮੰਗ ਕਰਦੇ ਆ ਵੀ ਉਹਨਾਂ ਨੂੰ ਵੀ ਜੇ ਗ੍ਰਿਫਤਾਰ ਕੀਤਾ ਜਾਵੇ ਤਾਂ ਉਹ ਪਰਿਵਾਰ ਜਿਹੜਾ ਉਹ ਕੋਈ ਸੁੱਖ ਦਾ ਸਾਹ ਆਵੇ। ਲਗਾਤਾਰ ਸਾਰਾ ਤਰੀਕ ਲੜ ਰਹੇ ਆ ਰੁਪਏ ਦੇ ਰਹੇ ਆ ਇਹ ਮੈਂ ਵੀ ਬੜਾ ਕੇ ਸੀ ਤੁਹਾਡੇ ਰਾਹੀਂ ਇਹੀ ਮੈਂ ਵੀ ਇਹ ਪਰਚਾ ਦਰਜ ਭਾਈ ਰੂਪੇ ਤੇ ਹੋ ਜਾ ਵੀ ਜੱਟਾਂ ਦੀ ਗੱਲ ਹੁੰਦੀ ਚੱਕਰ ਨਾ ਧਰਨਾ ਚੱਕਰ ਇਹ ਬਰਕਰਾਰ ਅਸੀਂ ਚੱਲ ਰੱਖਾਂਗੇ ਜੀ।
ਕਿੰਨੇ ਬੰਦੇ ਦੇ?
ਚਾਰ ਬੰਦੇ ਪਤਾ ਉਹਨਾਂ ਦੇ ਇੱਕ ਦਾ ਜੀ ਜਗਰਾਜ ਸੰਜੀਵ ਸਿੰਗਲਾ ਤੇ ਅਵਿਨਾਸ਼ ਸਿੰਘ ਰਾਉਤ।
ਕੀ ਨਾਮ ਉਹਨਾਂ ਦੇ? ਅੱਛਾ, ਪੁਲਿਸ ਪ੍ਰਸ਼ਾਸਨ।
ਵੱਲੋਂ ਕੀ
ਜਵਾਬ ਕਹੇ ਜੀ, ਅਸੀਂ ਰੇਡਾਂ ਮਾਰ ਰਹੇ ਹਾਂ ਤੇ ਤੁਸੀਂ ਸਾਡੇ ਤੇ ਵਿਸ਼ਵਾਸ ਕਰੋ, ਪੁਲਿਸ ਜਾ ਕੇ ਉਹਨੂੰ ਗ੍ਰਿਫਤਾਰ ਕਰ ਲੂਗੀ। ਅਸੀਂ
ਦੇਖਿਆ ਕੀ ਗੱਲ?
ਦੇਖੋ ਜੀ, ਉਹਨਾਂ ਪਰਿਵਾਰ ਦਾ ਬਾਜ਼ਾਰ ਆ ਵੀ ਉਹਨਾਂ ਨੇ ਬੰਦ ਕਰਾਇਆ ਸਾਰਾ ਜੀ। ਸਾਡੇ ਫਾਰਮਰ ਨੂੰ ਅੱਜ ਵੀ ਤੁਹਾਡੇ ਮੀਡੀਆ ਰਾਹੀਂ ਅਸੀਂ ਕਹਿੰਦੇ ਆ, ਬਾਜ਼ਾਰ ਦੇ ਵਿੱਚ ਉਸ ਜਿਹੜੇ ਅਸੀਂ ਉਹਨਾਂ ਨੂੰ ਸ਼ਰਾਰਤੀ ਕਹਾਂਗੇ। ਸਾਡੇ ਬਲਵੀਰ ਸਿੰਘ ਦੀ ਲਾਸ਼ ਹਸਪਤਾਲ ਦੇ ਵਿੱਚ ਪਈ ਆ। ਅਸੀਂ ਉਹਦਾ ਪੋਸਟਮਾਰਟਮ ਕਰਾਉਣ ਤੋਂ, ਸੰਸਕਾਰ ਕਰਨ ਤੋਂ ਤੰਗ ਹੋਏ ਬੈਠੇ ਵੀ ਕਿ ਕਿਹੜੇ ਦਾ ਉਹਨਾਂ ਦੇ ਜ਼ਿਆਦਾ, ਪਰ ਉਹ ਅੱਜ ਵੀ ਕਰਾ ਰਹੇ। ਤੇ ਨਾ ਪ੍ਰਸ਼ਾਸਨ ਨੇ ਆਪਣਾ ਉੱਤੇ ਡਿਪਟੀ ਗਏ ਸੀ, ਬੰਦ ਉਹਨਾਂ ਖਾਏ ਸੀਗੇ। ਅੱਜ ਅਸੀਂ ਪਿੰਡੋਂ ਆਏ ਆ, ਸਾਨੂੰ ਪਤਾ ਲੱਗਿਆ ਵੀ ਬਾਜ਼ਾਰ ਉਹ ਅੱਜ ਵੀ ਬੰਦ ਕਰਾ ਰਹੇ।